ਤੁਹਾਡਾ
ਨਾਮ ਮਿੱਠੂ ਸਿੰਘ ਹੈ ਜੀ।
ਕਿਵੇਂ ਦੇਖਦੇ ਹੋ, ਭਾਂਡੇ ਘਟ ਗਏ, ਘੜੇ ਘਟ ਗਏ ਜ਼ਿੰਦਗੀ 'ਚੋਂ?
ਸਾਰਾ ਕੁਝ ਘਟ ਗਿਆ ਜੀ ਮਹਾਰਾਜ, ਹੁਣ ਦੁਨੀਆ ਦਾ ਅੰਤ ਵੇਲਾ ਆਇਆ ਹੈ। ਅੱਗੇ ਖੇਤਾਂ ਦੇ ਵਿੱਚ ਬੁੜੀਆਂ ਘਰੋਂ ਲੱਸੀ ਲਿਜਾਂਦੀਆਂ, ਪਾਣੀ ਦਾ ਤੌੜਾ ਲਿਜਾਂਦੀਆਂ, ਉਹ ਸਾਰਾ ਦਿਨ ਪੀਂਦੇ, ਭਾਵੇਂ ਉਹ ਗਰਮ ਹੋ ਜਾਂਦਾ ਭਾਵੇਂ ਠੰਡਾ ਹੁੰਦਾ।
ਆਹ ਵਧੀਆ ਮੰਗਾ
ਹੂੰ
ਤੇ ਹੁਣ ਤਾਂ ਭਾਈ ਫਰਿੱਜ ਚੱਲ ਗਏ, ਵਿੱਚ ਡੋਂਗੇ ਧਰ ਦਿੰਦੇ ਆ, ਉਹ ਫਰਿੱਜ ਤੋਂ ਬਿਨਾਂ ਪਾਣੀ ਨਹੀਂ ਪੀਂਦਾ ਕੋਈ।
ਇੰਨੀ ਦੇਰ ਤੋਂ ਆਓ ਮੱਥਾ ਮਾਰਨ ਕੇ ਘਰੋਂ ਪਹਿਲੇ ਆਈ।
ਲੱਗਦਾ ਆਉਣ ਵਾਲੀ ਪੀੜ੍ਹੀ ਘੜਾ ਹੀ ਭੁੱਲ ਜੂ ਮੈਨੂੰ ਲੱਗਦਾ।
ਹਾਂ, ਜਮਾਂ ਜੀ ਖਤਮ ਹੋ ਜਾਣਗੇ ਇਹ। ਹਾਂ, ਸਮਾਂ।
ਅਪੀਲ ਕੀ ਕਰਦੇ ਹੋ ਤੁਸੀਂ
ਇਧਰ ਆ ਜਾ, ਲੈਣਾ ਹੈ ਤਾਂ
ਹਾਂ, ਅਸੀਂ ਤਾਂ ਕਹਿੰਦੇ ਆ ਵੀ ਭਾਈ ਜਿਹੜਾ ਪੁਰਾਣਾ
ਲੋਕਾਂ ਨੂੰ, ਕੀ ਕਹਿਣਾ ਚਾਹੁੰਦੇ ਹੋ?
ਨਹੀਂ, ਇੰਨੀ ਪਕਾਈ ਕਰਾਈ ਹੈ ਸਾਡੀ।
ਵਿਰਸਾ ਉਹ ਲਓ, ਉਹਦੇ ਨਾਲ ਕੁਛ ਮਾੜਾ ਮੋਟਾ ਸ਼ਾਂਤੀ ਰਹੂ, ਨਹੀਂ ਖਤਮ ਹੈ ਬਸ।
ਤੁਸੀਂ ਪਿੰਡ 'ਚ ਰਹਿੰਦੇ ਹੋ, ਫਿਰ ਫਰਿੱਜ ਦਾ ਪਾਣੀ ਪੀਂਦੇ ਹੋ ਘੜੇ ਦਾ?
ਪਹਿਲਾਂ ਹੀ ਕਹਿ ਦਿੰਦੀ ਇੰਨਾ ਘੱਟ ਦੇਵਾਂਗੇ, ਅਸੀਂ ਦਿਖਾਉਂਦੇ ਹੀ ਨਹੀਂ ਸੀ।
ਨਾ, ਅਸੀਂ ਫਰਿੱਜ ਦਾ ਨਹੀਂ ਪੀਂਦੇ, ਘੜੇ ਦਾ ਹੀ ਪੀਂਦੇ।
ਐ ਕਰਦੇ ਗਾਹਕ ਨੂੰ ਘੰਟਾ ਹੋ ਗਿਆ ਮੱਥਾ ਮਾਰਦੇ ਨੇ, ਪੈਸੇ ਮੰਗੇ।
ਠੀਕ। ਸਰ, ਗੁੱਡ ਨੇਮ ਤੁਹਾਡਾ?
ਸਾਡਾ ਗੁੱਡ ਨੇਮ ਹੈ ਜੀ ਸੰਦੀਪ ਕੁਮਾਰ।
ਕਿਵੇਂ ਦੇਖਦੇ ਹੋ, ਦੁਬਾਰਾ ਤੋਂ ਘੜਿਆਂ ਦੀ ਵਿਕਰੀ ਵਾਲੇ ਪਾਸੇ ਲੋਕ ਫੇਰ ਆ ਗਏ ਹੈਗੇ, ਲੋਕ ਮਾਡਰਨ ਬਹੁਤ ਹੋ ਗਏ ਸੀ ਪਹਿਲਾਂ।
ਐਕਚੁਅਲੀ ਲੋਕਾਂ ਨੂੰ ਹੁਣ ਥੋੜ੍ਹਾ ਥੋੜ੍ਹਾ ਮਤਲਬ ਪਹਿਲਾਂ ਲਈ ਜਾਣਕਾਰੀ ਆਉਣ ਲੱਗ ਗਈ ਕਿ ਜਿਵੇਂ ਲੋਕ ਹੁਣ ਮਾਡਰਨ ਹੋ ਗਏ ਨੇ, ਫਰਿੱਜਾਂ ਦਾ ਪਾਣੀ ਪੀਣ ਲੱਗ ਗਏ ਨੇ। ਫਰਿੱਜਾਂ ਦਾ ਪਾਣੀ ਆਪਾਂ ਨੂੰ ਬਿਮਾਰ ਕਰਦਾ ਜੀ, ਨੁਕਸਾਨ ਪਹੁੰਚਾਉਂਦਾ ਹੈਗਾ। ਮਾਡਰਨ ਟਾਈਮ ਜਿਹੜਾ ਆ ਰਿਹਾ ਜੀ, ਬਹੁਤ ਆਉਣ ਵਾਲੇ ਟਾਈਮ 'ਚ ਬਹੁਤ ਖਰਾਬ ਆ ਜੀ, ਜਿਸ ਕਰਕੇ ਫਿਜ਼ੀਕਲ ਆਪਣੀ ਐਕਟੀਵਿਟੀਜ਼ ਘੱਟ ਰਹੀਆਂ ਨੇ, ਹੈ ਨਾ, ਮੈਂਟਲ ਹੈਲਥ ਉੱਤੇ ਆਪਣਾ ਫਰਕ ਪੈ ਰਿਹਾ ਜੀ। ਅਤੇ ਜੇ ਲੋਕ ਘੜਿਆਂ ਦਾ ਪਾਣੀ ਪੀਣ, ਵਧੀਆ ਮਤਲਬ ਮਿੱਟੀ ਵਾਲੇ ਭਾਂਡੇ ਯੂਜ਼ ਕਰਨ ਜੀ, ਅਤੇ ਲੋਕਾਂ ਨੂੰ ਬਹੁਤ ਜ਼ਿਆਦਾ ਫਾਇਦੇ ਨੇ, ਕਿਉਂਕਿ ਆਪਾਂ ਨੂੰ।
ਲੱਗਦਾ ਲੋਕ ਦੁਬਾਰਾ ਤੋਂ ਹੁਣ ਫਿਰ ਖਰੀਦਦਾਰੀ ਕਰਨ ਲੱਗ ਗਏ ਲੋਕ ਦੁਬਾਰਾ ਤੋਂ।
ਹਾਂਜੀ ਹਾਂਜੀ, ਲੋਕ ਜੀ ਥੋੜ੍ਹੇ ਸਮਝਦਾਰ ਹੋਣ ਲੱਗ ਗਏ ਜੀ ਕਿ ਜਿਹੜਾ ਪੁਰਾਣਾ ਵਾਲਾ ਟਾਈਮ ਆ ਉਹੀ ਵਾਪਸ ਆ ਰਿਹਾ ਹੈਗਾ ਹੁਣ ਤੇ ਹੌਲੀ ਹੌਲੀ ਜੀ, ਕਿਉਂਕਿ ਲੋਕ ਇਹਨਾਂ ਚੀਜ਼ਾਂ ਨੂੰ ਅਵੋਇਡ ਕਰਦੇ ਆ। ਲੋਕ ਮਾਡਰਨ ਟੈਕਨੋਲੋਜੀ ਵੱਲ ਜ਼ਿਆਦਾ ਜਾਂਦੇ ਆ, ਜਾਂ ਆਪਾਂ RO ਦਾ ਕਹਿ ਦਈਏ ਜੀ, RO ਦਾ ਪਾਣੀ ਪੀਂਦੇ ਨੇ, ਉਹ ਆਪਾਂ ਨੂੰ ਨੁਕਸਾਨ ਕਰਦਾ ਹੈਗਾ ਜ਼ਿਆਦਾਤਰ, ਕਿਉਂਕਿ ਉਹ 'ਚ।
ਇੱਕ ਇਹ ਵੀ ਲੱਗਦਾ ਵੀ ਇਹਨਾਂ ਦੀ ਪ੍ਰਜਾਤੀ ਲੁਪਤ ਹੁੰਦੀ ਜਾ ਰਹੀ ਹੈ, ਜਿਹੜੇ ਘੁਮਿਆਰ ਅੱਗੇ ਭਾਂਡੇ ਬਣਾਉਂਦੇ ਸੀ, ਹਟ ਗਏ ਬਿਲਕੁਲ ਬਣਾਉਣੋਂ।
ਹਾਂਜੀ ਹਾਂਜੀ ਹਾਂਜੀ, ਕਿਉਂਕਿ ਲੋਕ ਸਮਝ ਨਹੀਂ ਰਹੇ ਜੀ ਕਿ ਜਿਹੜੀਆਂ ਨਵੀਆਂ ਚੀਜ਼ਾਂ ਆ ਰਹੀਆਂ ਹੈਗੀਆਂ ਉਹ ਸਭ ਕੁਝ ਖਤਮ ਕਰ ਰਹੇ ਹੈਗੇ। ਪੁਰਾਣੀ ਟੈਕਨੋਲੋਜੀ ਆ ਜਿਹੜੀ, ਪੁਰਾਣੀ ਯੂਜ਼ ਹੁੰਦੇ ਸੀ ਮਿੱਟੀ ਦੇ ਭਾਂਡੇ ਜੀ, ਉਹ ਆਪਾਂ ਨੂੰ ਬਹੁਤ ਬੈਨੀਫਿਟ ਦਿੰਦੇ ਸੀ। ਤਾਂ ਕਰਕੇ ਜਿਹੜੇ ਲੋਕ ਆਗੇ ਉਹ ਹੁਣ ਥੋੜ੍ਹਾ ਥੋੜ੍ਹਾ ਅਵੇਅਰ ਹੋ ਰਹੇ ਨੇ ਕਿ ਇਹਨਾਂ ਦਾ ਵੀ ਬਹੁਤ ਬੈਨੀਫਿਟ ਆ, ਹੈ ਨਾ ਜੀ, ਇਹਨਾਂ ਦਾ ਭਾਂਡੇ ਵਿਕਣਗੇ ਘੁਮਿਆਰਾਂ ਦੇ ਜੀ, ਬਾਕੀ ਇਹਨਾਂ ਨੂੰ ਐਂ ਕਿ ਪ੍ਰੋਫਿਟ ਹੋਊਗਾ ਜੀ, ਅਤੇ ਇਹਨਾਂ ਦੇ ਵੀ ਥੋੜ੍ਹਾ ਜਿਹੜਾ ਹੈਗਾ ਪ੍ਰੋਫਿਟ ਮਾਰਜਨ ਵਧੂਗਾ ਜੀ।
ਅਸੀਂ ਇੱਥੇ ਘੜੇ ਖਰੀਦਣ ਆਏ ਆਂਗੇ।
ਭੈਣ ਜੀ, ਨਾਂ ਤੁਹਾਡਾ? ਇੱਕ ਮਿੰਟ ਜੀ। ਕੀ ਨਾਂ ਭੈਣ ਜੀ ਤੁਹਾਡਾ?
ਮੇਰਾ ਨਾਂ ਰਾਣੋ ਕੌਰ ਹੈਗਾ।
ਕੀ ਕਹੋਗੇ, ਘੜਿਆਂ ਦੀ ਖਰੀਦਦਾਰੀ ਹੋ ਰਹੀ ਹੈ ਪਰ ਲੋਕ ਖਰੀਦਣੋਂ ਹਟ ਗਏ ਇਹਨਾਂ ਨੂੰ।
ਘੜਿਆਂ ਦੀ ਖਰੀਦਦਾਰੀ ਹੋ ਰਹੀ ਹੈ। ਲੋਕ ਫਰਿੱਜਾਂ ਦਾ ਪਾਣੀ ਪੀਣ ਲੱਗ ਗਏ ਤੇ ਘੜਿਆਂ ਦਾ ਪਾਣੀ ਪੀਆ ਕਰੋ, ਬਹੁਤ ਵਧੀਆ ਹੈਗਾ।
ਅੱਛਾ, ਬਿਮਾਰੀਆਂ ਕਿੰਨੀਆਂ ਵੱਧ ਗਈਆਂ ਭੈਣ ਜੀ?
ਬਿਮਾਰੀਆਂ ਨਹੀਂ ਲੱਗਦੀਆਂ ਹੈਗੀਆਂ ਘੜਿਆਂ ਦੇ ਪਾਣੀ ਨਾਲ।
ਕੁਝ ਖਰੀਦਿਆ, ਘੜੇ ਘੁੜੇ ਲੈ ਰਹੇ ਹੋ ਇੱਥੇ?
ਘੜੇ ਖਰੀਦਣ ਆਏ ਸੀਗੇ ਅਸੀਂ, ਘੜੇ ਖਰੀਦੇ ਹੈਗੇ। ਠੀਕ ਹੈ, thank.
ਬੇਬੇ ਜੀ, ਨਾਂ ਤੁਹਾਡਾ?
ਪਰਮੇਸ਼ਰੀ।
ਪਰਮੇਸ਼ਰੀ, ਕਿੰਨਾ ਟਾਈਮ ਹੋ ਗਿਆ ਭਾਂਡਿਆਂ ਦਾ ਕੰਮ ਕਰਦੇ ਨੂੰ, ਕਿੰਨੇ ਸਾਲ ਹੋ ਗਏ?
ਮੈਨੂੰ ਹੋ ਗਏ 50 ਸਾਲ।
ਕੀ ਕਹੋਗੇ, ਸਮਾਂ ਕਿੰਨਾ ਬਦਲ ਗਿਆ?
ਸਮਾਂ ਬਹੁਤ ਬਦਲ ਗਿਆ। ਪਹਿਲਾਂ ਅਸੀਂ 2 ਰੁਪਈਆਂ ਦਾ ਘੜਾ ਵੇਚਿਆ ਸੀ ਤੇ ਹੁਣ ਅਸੀਂ 150 ਦਾ ਵੇਚਦੇ ਹਾਂ, ਤਾਂ ਵੀ ਪੇਟ ਨਹੀਂ ਭਰਿਆ ਜਾਂਦਾ ਤੇ ਹੁੰਦਾ ਹੀ ਨਹੀਂ ਕੰਮ।
ਹੂੰ ਹੂੰ
ਕਿਸੇ ਨੂੰ ਕੋਈ ਬਿਮਾਰੀ ਲੱਗ ਰਹੀ ਹੈ, ਕਿਸੇ ਨੂੰ ਕੋਈ ਲੱਗ ਰਹੀ ਹੈ। ਹੁਣ ਮੈਨੂੰ ਖਾਸ ਸ਼ੂਗਰ ਦੀ ਬਿਮਾਰੀ ਹੈਗੀ, ਕੀ ਕਰੀਏ?
ਕਾਰਨ ਕੀ ਹੈ, ਬਿਮਾਰੀਆਂ ਕਿਉਂ ਵੱਧਦੀਆਂ?
ਬਿਮਾਰੀਆਂ ਵੱਧਦੀ ਹੈ। ਇਹਨਾਂ ਦੇ ਕੈਂਪਰਾਂ ਪਾਣੀ ਪਾ ਲੈਂਦੇ, ਬਰਫ਼ ਪਾ ਲੈਂਦੇ ਆ, ਇੱਕ ਮਿੰਟ ਠੰਡਾ ਕਾਲਜਾ ਹੋ ਜਾਂਦਾ, ਫਿਰ ਉਸ ਜਗ੍ਹਾ ਹੋ ਜਾ ਹੈ। ਕੀ ਕਰੂਗਾ ਘੜਾ ਲਈ?
ਅੱਛਾ, ਪਰਿਵਾਰ 'ਚ ਕਿੰਨੇ ਕੁ ਬੰਦੇ ਤੁਹਾਡੇ ਕੰਮ ਕਰਦੇ ਸ਼ੁਰੂ 'ਚ ਜਦੋਂ ਤੁਸੀਂ ਇੱਥੇ ਆਏ ਹੋ?
ਮੈਂ ਜਦੋਂ ਆਈ ਦੋ ਜਣੇ ਕਰਦੇ ਸੀ, ਦੋ ਨਹੀਂ ਕਰਦੇ ਸੀ, ਫਿਰ ਤੀਸਰਾ ਲੱਗਿਆ।
ਹੂੰ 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 ਨਹੀਂ, ਜਦੋਂ ਤੁਸੀਂ ਇੱਥੇ ਬਠਿੰਡਾ 'ਚ ਮੈਰਿਡ ਹੋਈ ਹੈ, ਤੁਹਾਡਾ ਵਿਆਹ ਹੋਇਆ ਹੈ, ਪਰ ਕਿੱਡਾ ਕੁ ਵੱਡਾ ਪਰਿਵਾਰ ਸੀ ਉਦੋਂ, ਕਿੰਨੇ ਕੁ ਲੋਕ ਘੜੇ ਦਾ ਕੰਮ ਕਰਦੇ ਸੀ?
ਹਾਂ, ਪਰਿਵਾਰ ਦੋ ਨਣਾਂਦਾ ਸੀ, ਚਾਰ ਭਾਈ ਸੀ ਤੇ ਸੱਸ ਸੀ ਉਹ, ਔਰ ਇੰਨੇ ਜਣੇ ਸੀ ਅਸੀਂ ਘਰ ਦੇ ਮੈਂਬਰ।
ਹੂੰ ਹੂੰ
ਦੋ ਭੈਣਾਂ ਸੀ ਆਏ।
ਹੁਣ ਕਾਰਨ ਕੀ ਆ, ਕਿਉਂ ਛੱਡ ਗਏ ਕੰਮ ਤੁਸੀਂ?
ਕੰਮ ਛੱਡਿਆ ਨਹੀਂ ਹੈਗਾ, ਮਨਾਉਣ ਵਾਲੇ ਗੁਜ਼ਰ ਗਏ।
ਹੂੰ ਅੱਛਾ।
3 ਸਾਲ ਹੋ ਗਏ ਇਹਦੇ ਦਾਦੇ ਜੀ ਨੂੰ ਗੁਜ਼ਰੇ ਨੂੰ।
ਹੂੰ
ਮੈਂ ਇਕੱਲੀ ਹਾਂ, ਮੈਂ ਇਕੱਲੀ ਕੀ ਕੀ ਕੰਮ ਕਰਾਂ?
ਕੀ ਲੋਕਾਂ ਨੂੰ ਅਪੀਲ ਕੀ ਕਰੋਗੇ, ਕੀ ਕਹੋਗੇ ਲੋਕਾਂ ਨੂੰ?
ਲੋਕਾਂ ਨੂੰ ਕੀ ਕਹਿਣਾ ਗਾ?
ਹੂੰ
ਲੋਕਾਂ ਨੂੰ ਆਪਾਂ ਮਾਈਲੀ ਬਾ ਕਹਿੰਦੇ ਨਹੀਂ ਘੜਾ ਲੈ, ਅਗਲਾ ਚੀਜ਼ ਲੈਂਦਾ ਅੱਗੇ ਲੱਗ ਜਾਂਦਾ। ਦਾਣਾ ਮੰਗਦੇ, ਕੱਲ ਜੱਟ ਜ਼ਿਮੀਂਦਾਰ ਦਾਣਾ ਲੈ ਕੇ ਆਏ ਮੇਰੇ ਵਾਸਤੇ ਤੇ ਲਿਜਾਏ ਨੂੰ 2 ਮਹੀਨੇ ਹੋ ਗਏ ਘੜੇ ਨੂੰ, ਤੇ ਅੱਜ ਮੈਨੂੰ ਕਹਿੰਦਾ ਕਣਕ ਆਂਟੀ ਤੇਰੇ ਵਾਸਤੇ ਮੁੱਲ ਲਿਆਇਆ।
ਹੂੰ
ਮੈਂ ਤਾਂ ਮੁੱਲ ਨਹੀਂ ਲੈਂਦੀ। ਕਹਿੰਦਾ ਮੈਂ ਤਾਂ ਪਿੱਛੇ ਵੀ ਨਹੀਂ ਦਿੱਤੀ। ਮੈਂ ਕਿਹਾ ਨਾ ਦੇ। ਜਦੋਂ ਫਿਰ ਮੈਨੂੰ ਕਹਿੰਦਾ ਪੈਸੇ ਲੈ ਲੈ ਕੇ ਆਪਦੇ। ਮੈਂ ਠੋਕ ਕੇ
ਅੱਛਾ, ਅੱਗੇ ਕਿੰਨੀ ਕਿੰਨੀ ਕਣਕ ਕਿੰਨੀ ਕਿੰਨੀ ਇਕੱਠੀ ਹੋ ਜਾਂਦੀ ਸੀ? ਕਹਿੰਦੇ ਜ਼ਿਮੀਂਦਾਰਾਂ ਕਿੰਨੀ ਕਣਕ ਤੁਹਾਡੇ ਕੋਲੇ ਇਕੱਠੀ ਹੋ ਜਾਂਦੀ ਸੀ ਅੱਗੇ?
ਸਾਡੇ ਕੋਲ ਇਕੱਠੀ ਖਾਣ ਜੋਗੀ ਹੋ ਜਾਂਦੀ ਸੀ।
ਹੂੰ
ਅਸੀਂ ਖਾਣ, ਸਿਆਲ ਵੀ ਟੱਪ ਜਾਂਦਾ, ਗਰਮੀ ਵੀ ਟੱਪ ਜਾਂਦੀ ਸੀ, ਦੂਸਰੀ ਗਰਮੀ ਆ ਜਾਂਦੀ ਸੀ।
ਹੂੰ
ਉਹ ਪੰਜ ਪੰਜ ਚਾਰ ਚਾਰ ਬੋਰੀ ਸੀਜ਼ਨ ਸਰ ਕਰ ਲੈਂਦੇ ਸੀ।
ਠੀਕ ਹੈ,
ਮੈਂ ਇਕੱਲੀ ਕਰ ਲੈਂਦੀ ਸੀ, ਹਰ ਹਰਬੰਸ ਨਗਰ ਮੂੰਹ ਹੀ ਕਰਦੀ ਸੀ।
ਠੀਕ।
ਹੁਣ ਦਿਖਾਉਂਦੇ ਹੀ ਨਹੀਂ ਦਾਣਾ।